ਹੇਰਵਾ ਕੋਈ। ਵਤਨ ਦਾ ਮੋਹ ਆਖਾਂ ਕੰਵਲ, ਜਾਂ ਮਿੱਟੀ ਦਾ ਹੇਰਵਾ ਕੋਈ। ਛੱਡ ਆਇਆਂ ਪਿੱਛੇ ਜਿਸ ਨੂੰ, ਹੈ ਜ਼ਿੰਦਾ ਵਿੱਚ ਅਜੇ ਵੀ ਮੇਰੇ। ਭਰ ਪਰਵਾਜ਼ ਉੱਡ ਆਇਆ ਹਾਂ ਸ਼ਾਇਦ ਹਮੇਸ਼ਾ ਵਾਸਤੇ। ਕੀ ਹੈ ਕੰਵਲ ਜੋ ਉਸ ਭੋਏਂ ਸੰਗ ਅਜੇ ਵੀ ਜੁੜੀ ਬੈਠਾ ਕਿਤੇ। ਬੇਸ਼ੱਕ ਨਿਰਮੋਹੀ ਹੋ ਗਿਆ ਹਾਂ, ਕੋਈ ਰਿਸ਼ਤਾ ਨਹੀਂ ਬੰਨ੍ਹਦਾ ਮੈਨੂੰ। ਕੌਣ ਆਪਣਾ ਫਿਰ ਅੱਖੀਆਂ ਭਿਉਂ ਜਾਂਦਾ ਇਉਂ ਕੰਵਲ ਕਦੇ ਕਦੇ। ਜਿੱਥੇ ਜੰਮਿਆ, ਪਲਿਆ, ਖੇਡਿਆ, ਜਿੱਤ ਮਾਣੇ ਸਭ ਹੁਲਾਰੇ। ਕਿੰਜ ਕੰਵਲ ਭੁੱਲ ਸਕਦਾ ਕੋਈ ਘੜੀ ਪਲ ਉਹ ਸਾਰੇ। ਗਰਜ਼ਾਂ, ਬੇਬਸੀਆਂ, ਮਜਬੂਰੀਆਂ ਤੇ ਖਿੱਲਰੇ ਚੋਗ ਜਿਹੜੇ। ਕਿੰਜ ਦੱਸੇ ਕੋਈ ਕੰਵਲ ਕਿਹਨੂੰ ਕਿੱਥੇ ਲੈ ਜਾਵਣ ਕਿਹੜੇ। ਫਿਰਨਾ ਮੁੜਨਾ ਕਹਿਣਾ ਸੌਖਾ, ਅੱਤ ਔਖਾ ਇਹ ਤਪ ਕਰਨਾ ਪੂਰਾ। ਆਪਣਾ ਹੀ ਹਿੱਸਾ ਜਿਉਂ ਵੱਢ ਕੇ ਕੋਈ, ਕਿੰਜ ਕੰਵਲ ਨਾ ਰਵੇ ਅਧੂਰਾ।